ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਹੋਰ ਨਵਾਂ ਧਾਰਮਿਕ ਪ੍ਰੋਗਰਾਮ ਲੈ ਕੇ, ਜਿਸ ਦਾ ਸਿਰਲੇਖ ਹੈ ਸਿੱਖ ਇਤਿਹਾਸ ਨਾਲ ਵਿਚਾਰ, ਅਤੇ ਸਾਡੇ ਨਾਲ ਮੌਜੂਦ ਹਨ ਬਾਬਾ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ ਵਾਲੇ, ਜੋ ਵਤਨ ਦੀ ਮਿੱਟੀ ਨਿਊਜ਼ ਚੈਨਲ ਤੇ ਅੱਗੇ ਵੀ ਕਈ ਪ੍ਰੋਗਰਾਮ ਲੈ ਕੇ ਹਾਜ਼ਰ ਹਨ ਅਤੇ ਪੇਸ਼ ਕਰ ਰਹੇ ਹਨ, ਜਿਸ ਤਰ੍ਹਾਂ ਕਿ ਬਾਬਾ ਜੀਵਨ ਸਿੰਘ ਜੀ ਦੀ ਜੀਵਨੀ ਬਾਰੇ, ਜਾਪ ਸਾਹਿਬ ਦੀ ਕਥਾ ਜੋ ਲੜੀਵਾਰ ਚੱਲ ਰਹੀ ਹੈ, ਅਤੇ ਹੁਣ ਅਸੀਂ ਇੱਕ ਹੋਰ ਧਾਰਮਿਕ ਪ੍ਰੋਗਰਾਮ ਲੈ ਕੇ ਪੇਸ਼ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਜੀ ਫਤਿਹ।
ਬਾਬਾ ਜੀ, ਅਸੀਂ ਇੱਕ ਹੋਰ ਧਾਰਮਿਕ ਪ੍ਰੋਗਰਾਮ ਲੈ ਕੇ, ਹਾਂਜੀ, ਤੁਹਾਡੇ ਕੋਲ ਸਹਿਯੋਗ ਦੀ ਪੂਰੀ ਆਸ ਰੱਖਦੇ ਹਾਂ ਅਤੇ ਤੁਸੀਂ ਸਾਡਾ ਅੱਗੇ ਵੀ ਸਾਥ ਦੇ ਰਹੇ ਜੇ ਤੇ ਇਸ ਵਾਰ ਵੀ ਪੂਰਾ ਸਾਥ ਦਿਓਗੇ।
ਹਾਂਜੀ।
ਬਾਬਾ ਜੀ, ਸਭ ਤੋਂ ਪਹਿਲਾਂ ਵੀ ਜਿਹੜੀ ਸਾਡੀ ਸਿੱਖ ਕੌਮ ਆ, ਸਿੱਖ ਆ, ਇਹ ਦੁਨੀਆ ਵਿੱਚ ਕਿਉਂ ਮਹਾਨ ਆ?
ਹਾਂਜੀ, ਹਾਂਜੀ।
ਇਸ ਬਾਰੇ ਦੱਸੋ ਸਾਨੂੰ।
ਗੁਰ ਪੂਰਾ ਜਿਨ ਸਿਮਰਿਆ ਤੇ ਭਏ ਨਿਹਾਲ, ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti ਚੈਨਲ ਦੇ ਨਾਲ ਜੁੜ ਰਹੇ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਲ ਸਿੱਧੂ ਸਾਹਿਬ ਬੜਾ ਸੋਹਣਾ ਕੀਤਾ ਕਿ ਸਿੱਖ ਦੁਨੀਆ ਵਿੱਚ ਕਿਉਂ ਮਹਾਨ ਹੈ।
ਹਾਂਜੀ।
ਸਿੱਖ ਕੌਮ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ 1469 ਦੇ ਵਿੱਚ ਸਿੱਖ ਪੰਥ ਦੀ ਜਿਹੜੀ ਆ ਨੀਂਹ ਪੱਥਰ ਰੱਖੇ ਗਏ।
ਹਾਂਜੀ।
ਸਿੱਖ ਕੀ ਆ? ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖ ਦਾ ਮਤਲਬ ਹੈ ਸਾਰੀ ਉਮਰ ਹੀ ਸਿੱਖਣਾ। ਸਿੱਖ ਦਾ ਮਤਲਬ ਸਿੱਸ ਵੀ ਹੈਗਾ, ਸਿੱਸ ਨੂੰ ਕਹਿੰਦੇ ਚੇਲਾ, ਕਿ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਹੈ। ਸਿੱਖ ਜਿਹੜਾ ਸਿੱਖਦਾ ਰਹਿੰਦਾ।
ਹਾਂਜੀ।
ਪਰ ਇਸ ਨੂੰ 250 ਸਾਲ ਜਿਹੜਾ ਵਾ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦਾ ਸੰਚਾਰ ਕੀਤਾ ਵਾ, ਅੰਮ੍ਰਿਤ ਤਿਆਰ ਕੀਤਾ ਵਾ, ਤੇ 250 ਸਾਲ ਲੱਗਾ। ਫਿਰ ਇਸ ਜਿਹੜਾ ਵਾ ਸਿੱਖ ਜਿਹੜਾ ਖਾਲਸਾ ਜਿਹੜਾ ਤਿਆਰ ਹੋਇਆ। ਫਿਰ ਮਹਾਰਾਜ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਕਰੋ ਨਿਵਾਸ, ਖਾਲਸਾ ਮੈਂ ਹਉ ਮੁਖ ਅੰਗਾ, ਖਾਲਸਾ ਮੈਂ ਹਉ ਸਾਸ ਸੰਗਾ।
ਇਸ ਕਰਕੇ ਕਿ ਮਹਾਨ 250 ਸਾਲ ਲੱਗਾ। ਜਿੱਦਾਂ ਆਪਾਂ ਕਹਿੰਦੇ ਆ ਕਿ ਬਾਈਬਲ ਦੇ ਵਿੱਚ ਇਹ ਲਿਖਿਆ ਕਿ ਬਾਬੇ ਆਦਮ ਨੂੰ ਬਣਾਉਣ ਵਾਸਤੇ ਖੁਦਾ ਨੂੰ 250 ਸਾਲ ਲੱਗੇ।
ਹਾਂਜੀ।
ਤੇ ਤਾਂ ਸਿੱਖਾਂ ਨੂੰ ਇੱਕ ਤਿਆਰ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੱਕ 250 ਸਾਲ ਲੱਗੇ। ਪਰ ਆਪਾਂ ਦੁਨੀਆ ਦੀ ਆਬਾਦੀ ਲਾਈਏ, ਕਿਉਂ ਮਹਾਨ? 2 ਅਰਬ ਤੋਂ ਉੱਪਰ ਜਿਹੜੀ ਆ ਈਸਾਈ ਮਤ ਸੰਖਿਆ ਜਿਹੜੀ ਆ, ਸਭ ਤੋਂ ਜ਼ਿਆਦਾ ਦੁਨੀਆ ਦੇ ਵਿੱਚ ਈਸਾਈ ਮਤ ਦੀ ਸੰਖਿਆ 2 ਅਰਬ ਤੋਂ ਉੱਪਰ ਆ।
ਹਾਂਜੀ।
ਦੂਸਰਾ ਇਸਲਾਮ ਧਰਮ ਦਾ ਹੁੰਦਾ।
ਹਾਂਜੀ।
ਇਸਲਾਮ ਧਰਮ ਦੀ ਆ 1 ਅਰਬ 95 ਕਰੋੜ।
ਅੱਛਾ ਜੀ।
ਹਾਂਜੀ। ਹਿੰਦੂਆਂ ਦੀ ਆ 100 ਕਰੋੜ। ਮਹਾਤਮਾ ਜਿਹੜੇ ਬੁੱਧ ਧਰਮ ਵਾਲੇ ਬੋਧੀ ਦੇ ਲੋਕ ਆ, ਉਹਨਾਂ ਦੀ 55 ਕਰੋੜ।
ਅੱਛਾ।
ਹਾਂਜੀ। ਸਿੱਖਾਂ ਦੀ ਆ 3.5 ਕਰੋੜ, 3 ਕਰੋੜ ਇੱਥੇ ਕਰਕੇ ਗਿਣਤੀ ਹੈ।
ਬਿਲਕੁਲ।
ਅੱਛਾ, ਉਸ ਤੋਂ ਬਾਅਦ ਆ ਗਿਆ ਯਹੂਦੀਆਂ ਦੀ 70 ਲੱਖ। ਹਾਂਜੀ। ਤੇ ਜੇ ਆਪਾਂ ਜੈਨ ਧਰਮ ਦੇ ਦੂਸਰਾ ਲਾ ਲਈਏ ਫਾਰਸੀ, ਉਹਨਾਂ ਦੀ ਕਰੀਬ 50 ਆ ਤੇ ਕਰੀਬ ਆ 40 ਲੱਖ।
ਅੱਛਾ।
ਹਾਂਜੀ। ਔਰ ਪੰਜਵੇਂ ਨੰਬਰ ਤੇ ਆਪਣਾ ਸਿੱਖ ਕੌਮ ਆਉਂਦੀ ਤੇ ਵਰਲਡ ਦੇ ਵਿੱਚ ਪਹਿਲਾ ਨੰਬਰ ਹੈ।
ਬਿਲਕੁਲ।
ਕਿਉਂਕਿ ਜਿੱਦਾਂ ਆਪਾਂ ਦੇਖ ਲਓ, ਇਹ ਦੁਨੀਆ ਬਹੁਤ ਆ।
ਹਾਂਜੀ।
ਇਹ ਸਿੱਖ ਵਰਲਡ ਵਿੱਚ ਕਿਉਂ ਪਹੁੰਚੀ ਆ, ਕਿਉਂ ਇਹਨਾਂ ਦਾ ਨਾਂ ਰੋਸ਼ਨ ਗਏ?
ਬਿਲਕੁਲ।
ਇੱਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਇਹੋ ਜਿਹੀ ਆ ਕਿ ਮੇਰਾ ਖਾਲਸਾ ਜਿਹੜੇ ਉਹ ਪਾਏ, ਜਦੋਂ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦਿੱਲੀ ਤੋਂ ਸੀਸ ਲੈ ਕੇ ਆਏ ਗੁਰੂ ਤੇਗ ਬਹਾਦਰ ਮਹਾਰਾਜ ਦਾ, ਤੇ ਮਹਾਰਾਜ ਨੇ ਗਲ ਨਾਲ ਲਾਇਆ, ਮਹਾਰਾਜ ਸੀਸ ਜਿਹੜਾ ਅਰਪਣ ਕੀਤਾ ਵਾ, ਮਹਾਰਾਜ ਨੇ ਗਲ ਲਾਇਆ। ਮਹਾਰਾਜ ਨੇ ਪੁੱਛਿਆ ਸੀ, ਭਾਈ ਜੈਤਿਆ, ਜਦੋਂ ਮੇਰੇ ਪਿਤਾ ਦਾ ਪਾਵਨ ਸੀਸ ਧੜ ਨੂੰ ਵੱਖਰਾ ਲੱਥਾ, ਤੇ ਸਿੱਖ ਕਿੰਨੇ ਸੀ?
ਹਾਂਜੀ।
ਕਹਿਣ ਲੱਗਾ, ਮਹਾਰਾਜ, ਸਿੱਖ ਤੇ ਬਹੁਤ ਸਨ, ਪਰ ਆਪਣੇ ਆਪ ਉਹ ਹਿੰਦੂ ਕਹਿ ਕੇ ਜਿਹੜੇ ਆ ਚਲੇ ਗਏ ਸੀ। ਤੇ ਮਹਾਰਾਜ ਨੇ ਉਸ ਟਾਈਮ ਪ੍ਰਣ ਕਰ ਲਿਆ ਸੀ, ਭਾਈ ਜੈਤਿਆ, ਮੈਂ ਐਸਾ ਖਾਲਸਾ ਪੰਥ ਤਿਆਰ ਕਰੂੰਗਾ ਜੋ ਦੁਨੀਆ ਦੇ ਜੋ ਹਜ਼ਾਰਾਂ ਦੇ ਵਿੱਚੋਂ ਨਜ਼ਰ ਆਵੇ। ਉਹ ਖਾਲਸਾ ਅੱਜ ਨਜ਼ਰ ਆ ਰਿਹਾ ਹੈ। ਇੱਕ ਤਾਂ ਇਹ ਬਰਕਤ ਹੋ ਗਈ।
ਬਿਲਕੁਲ।
ਹਾਂਜੀ। ਦੂਸਰਾ ਆਪਾਂ ਵੀ ਦੇਖ ਲਓ ਦੁਨੀਆ ਵਿੱਚ ਕਿੰਨੇ ਆ।
ਹਾਂਜੀ।
ਜੰਗਲ ਦੇ ਵਿੱਚ ਪੰਛੀ ਜਾਨਵਰ ਬਹੁਤ ਹੁੰਦਾ, ਸ਼ੇਰ ਇੱਕ ਹੀ।
ਬਿਲਕੁਲ।
ਤੇ ਜੇ ਸ਼ੇਰ ਦੀ ਤਾਕਤ ਹੈ, ਸ਼ੇਰ ਵੱਲ ਵੇਖਦੇ, ਸ਼ੇਰ ਜਿਹੜੀ ਫਿੱਕੀ ਪੈ ਜਾਂਦੀ। ਉਹ ਸ਼ੇਰ ਨੂੰ ਰੂਪ ਹੀ ਕਿਹੋ ਜਿਹਾ, ਖਾਲਸੇ ਨੂੰ ਰੂਪ ਇਹੋ ਜਿਹਾ ਦੇ ਦਿੱਤਾ।
ਬਿਲਕੁਲ।
ਉਹ ਸਾਡਾ ਸ਼ੇਰ ਵਾਲਾ ਰੂਪ ਹੈ।
ਸਹੀ ਗੱਲ।
ਸ਼ੇਰ ਦੀ ਫਿੱਕੀ ਪੈ ਜਾਂਦੀ ਹੈ। ਆਪਾਂ ਮੋਰ ਨੂੰ, ਮੋਰਾਂ ਦੇ ਵਿੱਚ ਲਾ ਲਏ, ਜਾਨਵਰਾਂ ਚ ਲਾ ਲੈਂਦੇ ਆ, ਪੰਛੀਆਂ ਵਿੱਚ ਲਾ ਲੈਂਦੇ ਤੇ ਮੋਰ ਹੈ।
ਹਾਂਜੀ, ਹਾਂਜੀ।
ਤੇ ਜਿਹੜੇ ਮੋਰਨੀ ਆ, ਮੋਰ ਕਿਤਾ ਕਿੱਡੇ ਸੋਹਣੇ ਖੰਭ ਲੱਗੇ ਹੁੰਦੇ ਆ, ਚਮਕਦੇ, ਜਦੋਂ ਪੈਲ ਪਾਉਂਦਾ ਕਿੱਡਾ ਸੋਹਣਾ ਲੱਗਦਾ ਹੈ। ਮੋਰਨੀ ਵੀ ਖੋਦੀ ਨਹੀਂ।
ਸਹੀ ਗੱਲ।
ਇਸ ਕਰਕੇ ਖਾਲਸਾ ਜਿਹੜਾ ਵਾ ਮੋਰ ਦੀ ਤਰ੍ਹਾਂ ਵਾ।
ਸਹੀ ਗੱਲ।
ਬਾਦਲ ਤੋਂ ਬਾਹਰ ਹੈ, ਬਾਜ ਕਿਨਾਰੇ ਕਿਤੇ। ਇਸੇ ਕਰਕੇ ਕਾਲਜ ਆਪਾਂ ਜੀ ਦੂਸਰੀ ਉਦਾਹਰਨ ਲੈ ਲੈਂਦੇ ਆ ਤੇ ਵੀ ਦੁਨੀਆ ਵਿੱਚ ਕਿੰਨੇ ਆ। ਹੁਣ ਗੁਲਾਬ ਦਾ ਫੁੱਲ ਆ, ਉੱਪਰ ਲੱਗਦਾ, ਕੰਡੇ ਕਿੰਨੇ ਹੁੰਦੇ?
ਹਾਂਜੀ।
ਸਹੀ ਗل।
ਇਹ ਸਾਨੂੰ ਗੁਲਾਬ ਦੀ ਤਰ੍ਹਾਂ, ਫੁੱਲ ਦੀ ਤਰ੍ਹਾਂ ਮਹਾਰਾਜ ਨੇ ਰੱਖਿਆ। ਇਹ ਥੋੜੇ ਹੋਣਗੇ ਪਰ ਬਹੁਤ ਜੁਰਤ ਵਾਲੇ ਹੋਣਗੇ, ਬਹੁਤ ਸ਼ਕਤੀਸ਼ਾਲੀ ਹੋਣਗੇ, ਦਾਨੀ ਵੀ ਹੋਣਗੇ ਤੇ ਤਿਆਗੀ ਵੀ ਹੋਣਗੇ। ਇਸ ਕਰਕੇ ਅੱਛਾ, ਉਹ ਪਹਾੜਾਂ ਦੇ ਵਿੱਚ ਲਾ ਲਈਏ, ਪੱਥਰ ਬਥੇਰੇ, ਲਾਲ ਰੰਗ ਦੇ ਪੱਥਰ ਬੜੇ ਹੁੰਦੇ ਆ।
ਹਾਂਜੀ।
ਤੇ ਹੀਰਾ ਜਿਹੜਾ ਲਾਲ ਰੰਗ ਦਾ, ਉਹ ਲਾਲ ਜਿਹੜਾ ਲਾਲ ਗੁਲਾਬ, ਉਹ ਕਿਤੇ ਕਿਤੇ ਮਿਲਦਾ, ਲਾਲ ਜਿਹੜਾ ਕਿਤੇ ਮਿਲਦਾ।
ਬਿਲਕੁਲ, ਬਿਲਕੁਲ।
ਪੱਥਰਾਂ ਵਿੱਚ ਚਿੱਟੇ ਪੱਥਰ ਬਹੁਤ ਹੋਣਗੇ ਤੇ ਹੀਰਾ ਕਿਤੇ ਕਿਤੇ ਮਿਲਦਾ।
ਸਹੀ ਗੱਲ।
ਸਮੁੰਦਰ 'ਚ ਮੋਤੀ ਬਹੁਤ ਆ ਤੇ ਸੁੱਚਾ ਮੋਤੀ ਕੋਈ ਕਿਤੇ ਮਿਲਦਾ। ਇਸ ਕਰਕੇ ਜਿਹੜੀ ਆ ਸਾਨੂੰ ਜਿਹੜਾ ਬਣਾਇਆ ਨਾ ਖਾਲਸਾ, ਇਹ ਬਹੁਤ ਮਹਾਨ ਕੌਮ ਬਣਾਈ ਗਈ ਆ। ਇਸ ਕਰਕੇ ਇਹਦੇ ਨਾਮ ਆਪਾਂ ਦੁਨੀਆ ਦਾ ਇਤਿਹਾਸ ਪੜ੍ਹ ਲੈਂਦੇ ਹਾਂ ਆਪਾਂ, ਜਾਂ ਆਹ ਦੇਖ ਲੈਂਦੇ ਹਾਂ ਜਦੋਂ ਆਹ ਫੈਲੀ ਸੀ ਬਿਮਾਰੀ।
ਹਾਂਜੀ, ਹਾਂਜੀ।
ਹਾਂਜੀ, ਕਰੋਨਾ ਜੋ ਫੈਲਿਆ ਸੀ, ਉਦੋਂ ਆਪਾਂ ਦੇਖ ਲੈਂਦੇ ਹਾਂ, ਹੈਂ।
ਹਾਂਜੀ। ਬਿਲਕੁਲ।
ਕਰੋਨਾ ਦੇ ਵਿੱਚ ਜਿੰਨੇ ਵੀ ਆਪਾਂ ਫਾਦਰ ਲਾ ਲਓ ਜਾਂ ਬੜੇ ਬੜੇ ਪੰਡਤ ਬਾਬੇ, ਬੜੇ ਬੜੇ ਬਾਬੇ, ਕੋਈ ਨਹੀਂ ਸੀ ਨਿਕਲੇ।
ਬਿਲਕੁਲ।
ਉਸ ਟਾਈਮ ਕਿੱਥੇ ਕੌਣ ਆਇਆ ਸੀ? ਖਾਲਸਾ ਕੰਮ ਆਇਆ।
ਹਾਂ।
ਹੁਣ ਕਿਤੇ ਵੀ ਆਪਾਂ ਦੁਨੀਆ ਦੇ ਵਿੱਚ ਲਾ ਲੈਂਦੇ ਹਾਂ, ਕਿਤੇ ਵੀ ਜਾਂ ਕੋਈ ਆਪਾਂ ਮੰਨ ਲਈਏ ਤੇ ਕਾਲ ਪੈ ਜਾਵੇ, ਤਾਂ ਹੜ੍ਹ ਦੀ ਮਾਰ ਆ ਗਈ, ਤੇ ਕਿੱਥੇ ਨਹੀਂ ਪਹੁੰਚਦਾ?
ਕਿਤੇ ਨਹੀਂ।
ਅਫਗਾਨਿਸਤਾਨ 'ਚ ਖਾਲਸਾ ਪਹੁੰਚਿਆ।
ਬਿਲਕੁਲ।
ਹੈਂ, ਉਹ ਦੁਨੀਆ ਦੇ ਵਿੱਚ 105 ਦੇਸ਼ਾਂ ਵਿੱਚ ਇਹਨਾਂ ਦਾ ਨਿਸ਼ਾਨ, ਕੇਸਰੀ ਨਿਸ਼ਾਨ ਜਿਹੜਾ ਵਾ ਝੁਲਦਾ। ਕਿਉਂ ਝੁਲਦਾ? ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ਿਸ਼ ਆ ਕਿ ਇਹ ਮੇਰਾ ਖਾਲਸਾ ਜਿਹੜਾ ਵਾ, ਇਹ ਦੁਨੀਆ ਵਿੱਚ ਉਜਾਗਰ ਹੋਵੇਗਾ। ਇਸ ਕਰਕੇ ਸਿੱਖ ਜਿਹੜੀ ਆ ਬਹੁਤ ਮਹਾਨ ਕੌਮ ਆ। ਤੇ ਇੱਕ ਆਪਾਂ ਇੱਥੋਂ ਉਦਾਹਰਨ ਲੈ ਲੈਂਦੇ ਆ ਕਿ ਆਪਾਂ ਜਿੱਥੇ ਵੀ ਜਾਂਦੇ ਆ, ਗੁਰਦੁਆਰਾ ਦੇ ਵਿੱਚ ਲਾ ਲੈਂਦੇ ਆ।
ਹਾਂਜੀ।
ਆਪਾਂ ਚਰਚ ਚੱਲ ਜਾਈਏ ਨਾ, ਤੇ ਆਪਣਾ ਜੋ ਪੰਜਾਬ ਚ ਲੋਕ ਦਾ ਦੇਖੋ ਬਾਕੀ ਕਰਕੇ ਕਰਦਾ ਪਿਆ।
ਬਿਲਕੁਲ।
ਜਦੋਂ ਆਪਾਂ ਹਰਿਆਣਾ ਲੰਘਦੇ ਆ ਨਾ, ਤੇ ਕਿਤੇ ਚੱਲ ਜਾਓ, ਕਿਸੇ ਨੂੰ ਪਾਣੀ ਦਾ ਗਲਾਸ ਨਹੀਂ ਪੁੱਛੇਗਾ।
ਬਿਲਕੁਲ।
ਮਸਜਿਦ ਚੱਲ ਜਾਓ, ਕੋਈ ਪਾਣੀ ਦਾ ਗਲਾਸ ਨਹੀਂ ਕਹਿੰਦਾ। ਬੁੱਲ੍ਹੇ ਸ਼ਾਹ ਦਾ ਇੱਕ ਬੜਾ ਸੋਹਣਾ ਆਉਂਦਾ ਵਾ, ਬੁੱਲ੍ਹਾ ਸ਼ਾਹ ਕਹਿੰਦਾ ਕਿ ਮੈਂ ਕਹਿੰਦਾ ਮੰਦਰ ਚ ਗਿਆ, ਮੈਂ ਭੁੱਖ ਲੱਗੀ ਸੀ ਪ੍ਰਸ਼ਾਦਾ ਛਕਣ ਵਾਸਤੇ, ਤੇ ਮੰਦਰ ਵਾਲੇ ਕਹਿਣ ਲੱਗੇ ਵੀ ਆਰਤੀ ਦਾ ਸਮਾਂ ਵਾ ਤੇ ਤੁਸੀਂ ਬਾਅਦ ਚ ਆਇਓ।
ਹਾਂਜੀ।
ਹੈਨਾ? ਤੇ ਜੋ ਮਸਜਿਦ, ਕਹਿੰਦਾ ਮੈਂ ਮਸਜਿਦ ਵਿੱਚ ਗਿਆ, ਮਸਜਿਦ ਵਿੱਚ ਗਿਆ ਤੇ ਕਹਿਣ ਲੱਗੇ ਵੀ ਨਹੀਂ, ਨਮਾਜ਼ ਦਾ ਟਾਈਮ, ਅੱਜ ਪ੍ਰਸ਼ਾਦਾ ਨਹੀਂ ਮਿਲੇਗਾ। ਕਹਿੰਦਾ ਮੈਂ ਚਰਚ ਗਿਆ, ਉੱਥੇ ਕਹਿੰਦਾ ਸਾਡੇ ਪ੍ਰਾਰਥਨਾ ਟਾਈਮ ਹੈ। ਕਹਿੰਦਾ ਕਿ ਮੈਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਲੰਗਰ ਦੇ ਵਿੱਚ ਆਇਆ ਤੇ ਕਹਿੰਦੇ ਵੀ ਪਹਿਲਾਂ ਹੱਥ ਮੂੰਹ ਧੋ, ਪਹਿਲਾਂ ਪ੍ਰਸ਼ਾਦਾ ਛਕੋ ਤੇ ਫਿਰ ਨਮਸਕਾਰ। ਇਸ ਕਰਕੇ ਸਿੱਖ ਇੱਥੋਂ ਮਹਾਨ ਕੌਮ ਹੈ।
ਬਿਲਕੁਲ।
ਹਾਂਜੀ, ਆਪਾਂ ਦੂਸਰੇ ਮੁਲਕ ਆਪਾਂ ਲੈਂਦੇ, ਮੈਂ ਦਿੱਲੀ ਗਿਆ ਤੇ ਦਿੱਲੀ ਆਪਾਂ ਦੇਖੋ ਚਰਚ ਜਾਂ ਮਸਜਿਦ ਦਾ ਹਫ਼ਤੇ ਬਾਅਦ ਖੋਲ੍ਹਦੇ ਆ।
ਹਾਂਜੀ।
ਇੱਕ ਉਹਨਾਂ ਟਾਈਮ ਰੱਖਿਆ ਹਫ਼ਤੇ ਦੇ ਵਿੱਚ, ਜੋ ਹਫ਼ਤੇ ਬਾਅਦ ਖੋਲ੍ਹਦੇ ਆ ਤੇ ਸਿੱਖਾਂ ਦੇ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਪ੍ਰਕਾਸ਼ਿਤ ਹੈ, ਓਪਨ ਆ ਗੁਰਦੁਆਰਾ ਸਾਹਿਬ, ਜਿੱਥੇ ਮਰਜ਼ੀ 24 ਘੰਟੇ ਲੰਗਰ ਚੱਲਦਾ।
ਬਿਲਕੁਲ।
ਇਸ ਕਰਕੇ ਸਿੱਖ ਜਿਹੜੀ ਆ ਮਹਾਨ ਕੁੜੀ, ਦਾਨੀ ਵੀ ਬਹੁਤ ਹੈ, ਹੈਂ, ਤੇ ਤਿਆਗੀ ਬਹੁਤ ਹੈ ਤੇ ਮਹਾਨ ਸ਼ਕਤੀਸ਼ਾਲੀ ਬਹੁਤ ਆ। ਇਸ ਕਰਕੇ ਆਪਾਂ ਫੌਜ ਦੇ ਵਿੱਚ ਵੀ ਲਾ ਲੈਂਦੇ ਹਾਂ, ਸਭ ਤੋਂ ਪਹਿਲਾਂ ਸਿੱਖ ਕੌਮ ਨੂੰ ਅੱਗੇ ਕਰਦੇ ਹਾਂ।
ਬਿਲਕੁਲ।
ਤੇ ਮੈਂ ਖੁਦ ਆਰਮੀ ਦੇ ਵਿੱਚ ਰਿਹਾ ਤੇ ਸਭ ਤੋਂ ਪਹਿਲਾਂ ਜਦੋਂ ਮੈਂ ਭਰਤੀ ਹੋਇਆ, ਸਭ ਤੋਂ ਪਹਿਲਾਂ ਲੰਕਾ 'ਚ ਭੇਜਿਆ ਗਿਆ।
ਹਾਂਜੀ, ਹਾਂਜੀ।
ਯੁੱਧ ਕਰਨ ਵਾਸਤੇ। ਬਿਲਕੁਲ। ਇਸ ਕਰਕੇ ਸਿੱਖ ਜਿਹੜੀ ਆ, ਜਿੱਥੇ ਵੀ ਸਿੱਖ ਕੌਮ ਹੋਵੇਗੀ, ਉੱਥੇ ਕਿਸੇ ਨਾ ਕੋਈ ਭੁੱਖਾ ਨਹੀਂ ਮਰੇਗਾ ਤੇ ਨਾ ਕਿਸੇ ਨੂੰ ਖਤਰਾ ਹੀ ਹੋਵੇਗਾ। ਕਿ ਹਰ ਕੰਮ ਜਿਹੜਾ ਸਿੱਖ ਕੌਮ ਜਿਹੜੀ ਆ, ਇਸ ਕਰਕੇ ਅੱਗੇ ਮਹਾਨ ਕੌਮ ਮੰਨੀ ਗਈ ਹੈ।
ਠੀਕ ਹੈ ਬਾਬਾ ਜੀ, ਇਹ ਸਨ ਸਾਡੇ ਬਾਬਾ ਜੀ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ ਵਾਲੇ। ਅੱਜ ਦਾ ਵਿਸ਼ਾ ਸਾਡਾ ਹੈਗਾ ਸੀ ਸਿੱਖ ਕੌਮ ਤੇ ਵਿਚਾਰ ਚਰਚਾ ਅਤੇ ਸਿੱਖਾਂ ਨੂੰ ਮਹਾਨ ਕਿਉਂ ਕਿਹਾ ਜਾਂਦਾ ਹੈ। ਇਸ ਦੇ ਸੰਬੰਧ ਵਿੱਚ ਅਗਲੇ ਹਫ਼ਤੇ ਫਿਰ ਮਿਲਾਂਗੇ ਤੁਹਾਨੂੰ ਅਸੀਂ ਕਿਸੇ ਹੋਰ ਵਿਸ਼ੇ ਦੇ ਨਾਲ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਫਤਿਹ।